ਸਤਿ ਸ੍ਰੀ ਅਕਾਲ ਦਰਸ਼ਕੋ, ਮੈਂ ਹਾਂ ਹਰਜੀਤ ਸਹੋਤਾ। ਤੁਹਾਡਾ ਆਪਣੇ ਚੈਨਲ NH Punjab ਤੇ ਤਹਿ ਦਿਲੋਂ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਇੱਕ ਬਹੁਤ ਹੀ ਮਹੱਤਵਪੂਰਨ ਵਿਕਾਸ ਬਾਰੇ, ਜੋ ਭਾਰਤ ਦੀ ਨਿਵੇਸ਼ ਦ੍ਰਿਸ਼ਟੀਕੋਣ ਨੂੰ ਬਦਲਣ ਲਈ ਤਿਆਰ ਹੈ। ਇਹ ਖਬਰ ਹੈ Jio BlackRock Mutual Fund ਦੀ ਸ਼ੁਰੂਆਤ ਦੀ। ਚਲੋ ਸ਼ੁਰੂ ਕਰੀਏ ਅੱਜ ਦੀ ਮੁੱਖ ਖਬਰ ਨਾਲ। Jio BlackRock Mutual Fund ਨੇ ਸੋਲਾਂ ਜੂਨ ਦੋ ਹਜ਼ਾਰ ਪੱਚੀ ਨੂੰ ਆਪਣਾ ਸਭ ਤੋਂ ਪਹਿਲਾ ਨਿਵੇਸ਼ ਉਤਪਾਦ ਲਾਂਚ ਕੀਤਾ, ਜਿਸ ਦਾ ਨਾਮ ਹੈ Jio BlackRock Overnight Fund। ਇਸ ਮਹੱਤਵਪੂਰਨ ਲਾਂਚ ਨੇ ਮੁੰਬਈ ਤੋਂ ਆਪਣੀ ਸ਼ੁਰੂਆਤ ਕੀਤੀ, ਜੋ ਰਿਲਾਇੰਸ ਇੰਡਸਟਰੀਜ਼ ਦੀ ਫਾਈਨੈਂਸ਼ੀਅਲ ਆਰਮ Jio Financial Services ਅਤੇ ਗਲੋਬਲ ਐਸੈਟ ਮੈਨੇਜਮੈਂਟ ਦੇ ਜਾਇੰਟ ਬਲੈਕ ਰੌਕ ਦੇ ਪੰਜਾਹ ਅਨੁਪਾਤ ਪੰਜਾਹ ਭਾਗੀਦਾਰੀ ਲਈ ਇੱਕ ਨਵਾਂ ਦੌਰ ਹੈ। ਇਹ ਸਿਰਫ ਇੱਕ ਨਵਾਂ ਫੰਡ ਨਹੀਂ, ਸਗੋਂ ਇਸ ਦੇ ਨਾਲ ਬਲੈਕ ਰੌਕ ਦਾ ਪ੍ਰਸਿੱਧ ਇਨਵੈਸਟਮੈਂਟ ਐਨਾਲਿਟਿਕਸ ਅਤੇ ਰਿਸਕ ਮੈਨੇਜਮੈਂਟ ਪਲੇਟਫਾਰਮ ਅਲਾਡਿਨ ਭਾਰਤ ਵਿੱਚ ਲਿਆਂਦਾ ਗਿਆ ਹੈ। ਇਹ ਟੈਕਨੋਲੋਜੀ ਨਵੇਂ ਨਿਵੇਸ਼ਕਾਂ ਲਈ ਨਿਵੇਸ਼ ਨੂੰ ਆਸਾਨ ਅਤੇ ਪਹੁੰਚਯੋਗ ਬਣਾਉਣ ਲਈ ਇੱਕ ਵੱਡਾ ਕਦਮ ਹੈ। ਇਹ ਇੱਕ ਖੁੱਲ੍ਹਾ ਅੰਤ ਵਾਲਾ ਡੈਬਟ ਸਕੀਮ ਹੈ, ਜੋ ਖਾਸ ਤੌਰ ਤੇ ਉਹਨਾਂ ਨਿਵੇਸ਼ਕਾਂ ਲਈ ਡਿਜ਼ਾਈਨ ਕੀਤੀ ਗਈ ਹੈ ਜੋ ਬਹੁਤ ਘੱਟ ਰਿਸਕ ਅਤੇ ਹਾਈ ਲਿਕੁਇਡਿਟੀ ਚਾਹੁੰਦੇ ਹਨ। ਇਹ ਫੰਡ ਸਿਰਫ ਓਵਰਨਾਈਟ ਸਿਕਿਉਰਿਟੀਜ਼ ਵਿੱਚ ਨਿਵੇਸ਼ ਕਰਦਾ ਹੈ, ਜਿਵੇਂ ਕਿ tri party repo, reverse repos ਅਤੇ ਗਵਰਨਮੈਂਟ ਸਿਕਿਉਰਿਟੀਜ਼। ਫੰਡ ਦੀਆਂ ਵਿਸ਼ੇਸ਼ਤਾਵਾਂ। ਨਿਊ ਫੰਡ ਆਫਰ ਦੀ ਕੀਮਤ ਇੱਕ ਹਜ਼ਾਰ ਰੁਪਏ ਪ੍ਰਤੀ ਯੂਨਿਟ। ਕੋਈ ਵੀ ਐਂਟਰੀ ਜਾਂ ਐਗਜ਼ਿਟ ਲੋੜ ਨਹੀਂ। ਇਸ ਪਹੁੰਚਯੋਗ ਮਾਡਲ ਨਾਲ ਜੀਓ ਬਲੈਕ ਰੌਕ ਨਵੇਂ ਅਤੇ ਅਨੁਭਵਹੀਨ ਨਿਵੇਸ਼ਕਾਂ ਵਿੱਚ ਭਰੋਸਾ ਬਣਾਉਣ ਦਾ ਇਰਾਦਾ ਰੱਖਦਾ ਹੈ। ਅਲਾਦੀਨ, ਜੋ ਬਲੈਕ ਰੌਕ ਦਾ ਮਸ਼ਹੂਰ ਪਲੇਟਫਾਰਮ ਹੈ, ਹੁਣ ਭਾਰਤ ਵਿੱਚ ਪਹਿਲੀ ਵਾਰ ਪੇਸ਼ ਕੀਤਾ ਗਿਆ ਹੈ। ਇਹ ਨਵੇਂ ਅਤੇ ਰਿਟੇਲ ਨਿਵੇਸ਼ਕਾਂ ਨੂੰ ਯੂਨੀਕ ਰਿਸਕ ਮੈਨੇਜਮੈਂਟ ਅਤੇ ਪੋਰਟਫੋਲੀਓ ਨਿਰਮਾਣ ਦੇ ਤਜਰਬੇ ਮੁਹੱਈਆ ਕਰਵਾਉਣ ਲਈ ਇੱਕ ਵਿਸ਼ਾਲ ਟੈਕਨੋਲੋਜੀਕਲ ਫਾਇਦਾ ਹੈ। ਇਕਨੋਮਿਕ ਮਾਹਿਰ ਕਹਿੰਦੇ ਹਨ, ਜੀਓ ਬਲੈਕ ਰੌਕ ਦੀ ਓਵਰਨਾਈਟ ਫੰਡ ਦੇ ਨਾਲ ਅਲਾਦੀਨ ਦੀ ਪੇਸ਼ਕਸ਼ ਇੱਕ ਕਲੇਵਰ ਸਟ੍ਰੈਟੇਜੀ ਹੈ। ਇਹ ਬਲੈਕ ਰੌਕ ਦੀ ਗਲੋਬਲ ਕਾਬਲੀਅਤ ਨੂੰ ਜੀਓ ਦੀ ਡਿਜੀਟਲ ਪਹੁੰਚ ਨਾਲ ਜੋੜਦੀ ਹੈ। ਇਹ ਭਾਰਤ ਦੇ ਮਿਊਚੁਅਲ ਫੰਡ ਸੈਕਟਰ ਵਿੱਚ ਨਵੀਂ ਲਹਿਰ ਲਿਆ ਸਕਦੀ ਹੈ। ਸੋਸ਼ਲ ਮੀਡੀਆ ਤੇ ਚਰਚਾ ਜ਼ੋਰਾਂ ਤੇ ਹੈ। ਨਿਵੇਸ਼ਕ ਉਤਸ਼ਾਹਿਤ ਹਨ ਕਿ ਜੀਓ ਅਤੇ ਬਲੈਕਰੌਕ ਮਿਲ ਕੇ ਕੀ ਕਰ ਸਕਦੇ ਹਨ। ਪਰ ਕੁਝ ਲੋਕ ਇਸ ਗੱਲ ਨੂੰ ਲੈ ਕੇ ਸੰਦੇਹਵਾਨ ਹਨ ਕਿ ਅਲਦੀਨ ਦੇ ਫਾਇਦੇ ਸਧਾਰਨ ਨਿਵੇਸ਼ਕਾਂ ਤੱਕ ਕਿਵੇਂ ਪਹੁੰਚਣਗੇ। ਇਹ ਸੀ ਅੱਜ ਦੀ ਤਾਜ਼ਾ ਅਪਡੇਟ Jio BlackRock Mutual Fund ਬਾਰੇ। ਇਸ ਤੋਂ ਹੋਰ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕਮੈਂਟ ਕਰਕੇ ਦੱਸੋ ਤੁਹਾਡੇ ਵਿਚਾਰ। ਅਗਲੀ ਵਾਰ ਫਿਰ ਮਿਲਾਂਗੇ ਇੱਕ ਹੋਰ ਜ਼ਬਰਦਸਤ ਖਬਰ ਨਾਲ। ਧੰਨਵਾਦ।